ਅਲਪੈਨ ਦਾ ਪੂਰਾ ਸੁਪਰ ਡੁਪਰ ਹਿੱਟ ਡਿਜ਼ਾਈਨ ਆਪਣੇ ਕੋਲ ਆ ਚੁੱਕਿਆ ਜੀ। ਪੰਜ ਰੰਗ ਆਏ ਨੇ, ਪੰਜੇ ਰੰਗ ਪੂਰੇ ਸ਼ਾਨਦਾਰ ਨੇ। ਪਹਿਲਾ ਕਲਰ ਹੈਗਾ ਰੈੱਡ, ਬਲੈਕ, ਮਸਟਰਡ, ਫਰੋਜੀ, ਨੇਵੀ ਜੀ। ਤੁਹਾਨੂੰ ਆਪਾਂ ਡਿਜ਼ਾਈਨ ਖੋਲ ਕੇ ਚੈੱਕ ਕਰਾਉਣਾ ਜੀ। ਪੂਰਾ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ, ਆਲ ਓਵਰ ਸੂਟ ਆ ਜੀ, ਪਿਓਰ ਅਲਪੈਨ ਦਾ। ਸਭ ਤੋਂ ਮੇਨ ਗੱਲ ਜੀ, ਕੱਪੜੇ ਤੇ ਬੁਰ ਨਹੀਂ ਆਉਂਦਾ ਜੀ, ਰੰਗ ਨਹੀਂ ਫੇਡ ਹੁੰਦਾ ਜੀ। ਲੋ ਜੀ, ਡਿਜ਼ਾਈਨ ਚੈੱਕ ਕਰੋ ਜੀ, ਪੂਰਾ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ ਜੀ। ਫਲਾਵਰ ਵਾਲਾ ਬਹੁਤ ਹੀ ਪਿਆਰਾ ਸੂਟ ਪਿਓਰ ਅਲਪੈਨ ਦੇ ਵਿੱਚ। ਮਾਰਕੀਟ ਰੇਟ ਹੈਗਾ ਜੀ 600, 650, ਆਪਾਂ ਤੁਹਾਨੂੰ ਆਫਰ ਦੇ ਵਿੱਚ ਦੇ ਰਹੇ ਹਾਂ ਸਿਰਫ 400 ਦਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਾ ਲਓ, ਜੋ ਵੀ ਤੁਹਾਨੂੰ ਕਲਰ ਪਸੰਦ ਆ ਜੀ। ਪੰਜ ਕਲਰ ਨੇ, ਪੰਜੇ ਕਲਰ ਪੂਰੇ ਸ਼ਾਨਦਾਰ ਨੇ ਜੀ। ਲਓ ਜੀ, ਅਗਲਾ ਕਲਰ ਆ ਗਿਆ ਮਸਟਰਡ, ਪਿਓਰ ਅਲਪੈਨ ਆਲ ਓਵਰ ਸੂਟ 600, 650 ਵਾਲਾ ਸਿਰਫ 400 ਦਾ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਹਾਨੂੰ WhatsApp order ਕਰ ਦਿਓ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ 7837685101 ਜੀ। ਪੇਮੈਂਟ ਮੈਥਡ ਆਨਲਾਈਨ ਆ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਅਲੀ ਸ਼ੇਰ ਵਾਲਿਆਂ ਨੇ ਵੱਡਾ ਸੇਲ ਮੇਲਾ ਲਾਇਆ ਹੋਇਆ ਸਰਦੀ ਵਾਲੇ ਕੱਪੜੇ ਦਾ। ਲਓ ਜੀ, ਚੈੱਕ ਕਰੀ ਚੱਲੋ, ਪਿਆਰੇ ਪਿਆਰੇ ਰੰਗਾਂ ਦੇ ਵਿੱਚ ਅਲਪੈਨ ਦਾ ਆਲ ਓਵਰ ਸੂਟ 600, 650 ਵਾਲਾ ਸਿਰਫ 400 ਦਾ ਜੀ। ਲਾਸਟ ਕਲਰ ਆ ਗਿਆ ਬਲੈਕ ਜੀ। ਲਓ ਜੀ, ਪੂਰੇ ਸ਼ਾਨਦਾਰ ਕਲਰ ਨੇ ਜੀ। ਲਓ ਜੀ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲੈ ਲਓ ਜੀ। ਇੱਕ ਵਾਰੀ ਕਲਰ ਫੇਰ ਚੈੱਕ ਕਰ ਲਓ ਜੀ, ਬਲੈਕ ਕਲਰ, ਰੈੱਡ ਕਲਰ ਆ ਗਿਆ ਜੀ।